ਮੁੱਖ ਮੰਤਰੀ ਸਾਹਿਬ, ਐਗਰੀਕਲਚਰ ਮਿਨਿਸਟਰ ਸਾਹਿਬ ਤੇ ਖੇਤੀਬਾੜੀ ਆਪਣੇ ਪੰਚਾਇਤ ਮੰਤਰੀ, ਐਨ ਆਰ ਆਈ ਵਿਭਾਗ ਦੇ ਮੰਤਰੀ ਕੁਲਦੀਪ ਧਾਲੀਵਾਲ ਸਾਹਿਬ, ਖੁੱਡੀਆਂ ਸਾਹਿਬ ਤੇ ਭਗਵੰਤ ਮਾਨ ਜੀ ਨਾਲ ਔਰ ਪੰਜਾਬ ਦੀ ਬਾਕੀ ਬਿਊਰੋਕ੍ਰੇਸੀ ਨਾਲ, ਚਾਹੇ ਉਹ ਬਿਜਲੀ ਬੋਰਡ ਨਾਲ ਸੰਬੰਧਿਤ ਹੈ, ਚੀਫ ਸੈਕਟਰੀ ਸੀਗੇ, ਖੇਤੀਬਾੜੀ ਡਾਇਰੈਕਟਰ ਸੀ, ਵੱਖੋ ਵੱਖਰੀ ਜਿਹੜੇ ਬਿਊਰੋਕਰੈਟਿਕ ਅਧਿਕਾਰੀ ਸੀ, ਉਹਨਾਂ ਨਾਲ ਇੱਕ ਪੈਨਲ ਮੀਟਿੰਗ ਹੋਈ ਹੈ, ਜਿਸ ਦੀ ਬਰੀਫਿੰਗ ਹਰਿੰਦਰ ਸਿੰਘ ਲੱਖੋਵਾਲ ਸਾਹਿਬ ਤੁਹਾਨੂੰ ਕਰਨ ਜਾ ਰਹੇ ਨੇ। ਔਰ ਇਸ ਮੀਟਿੰਗ 'ਚ ਕੀ ਕੀ ਗੱਲਾਂ ਤੇ ਚਰਚਾ ਹੋਈ, ਕਿਹੜੀਆਂ ਮੰਗਾਂ ਮੰਨੀਆਂ ਗਈਆਂ ਨੇ ਅੱਜ ਸਾਡੀਆਂ ਔਰ ਕਿਹੜੀਆਂ ਮੰਗਾਂ ਤੇ ਹਾਲੇ ਚੀਜ਼ਾਂ ਅੱਗੇ ਕੈਰੀ ਔਨ ਹੋਣਗੀਆਂ, ਉਹ ਸਾਰੇ 'ਚ ਜੋ ਕੁਝ ਵਾਪਰਿਆ ਉਹ ਤੁਹਾਨੂੰ ਬਰੀਫ ਕਰਨ ਜਾ ਰਹੇ ਨੇ ਹਰਿੰਦਰ ਸਿੰਘ ਲੱਖੋਵਾਲ ਸਾਹਿਬ।
ਸਾਰੇ ਪ੍ਰੈਸ ਵਾਲੇ ਵੀਰੋ, ਜਿਹੜੀ ਅੱਜ ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਆ, ਉਹਦੇ 'ਚ ਕਾਫੀ ਮੰਗਾਂ ਤੇ ਜਿਹੜੀ ਸਾਡੀ ਸਹਿਮਤੀ ਹੋਈ ਆ, ਉਹ ਮੈਂ ਤੁਹਾਨੂੰ ਕੱਲੀਆਂ ਕੱਲੀਆਂ ਮੰਗਾਂ ਪੜ੍ਹ ਕੇ ਦੱਸਾਂਗਾ। ਖੇਤੀਬਾੜੀ ਨਾਲ ਸੰਬੰਧਿਤ ਮਸਲਿਆਂ ਲਈ ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਮਾਣਯੋਗ ਖੇਤੀ ਮੰਤਰੀ ਜੀ ਦੀ ਪ੍ਰਧਾਨਗੀ ਹੇਠ ਸ਼੍ਰੀ ਸੰਯਮ ਅਗਰਵਾਲ, ਵਿਸ਼ੇਸ਼ ਸਕੱਤਰ ਖੇਤੀਬਾੜੀ ਜੀ ਸਮੇਤ ਸਰਕਾਰ ਦੇ ਚਾਰ ਨੁਮਾਇੰਦੇ ਸਮੇਤ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੁਝਾਏ ਗਏ ਮੈਂਬਰਾਂ ਦੀ ਇੱਕ ਸਬ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਗਿਆ। ਇਹ ਕਮੇਟੀ ਕਿਸਾਨ ਜਥੇਬੰਦੀਆਂ ਨਾਲ ਮਿਲ ਕੇ ਕਿਸਾਨਾਂ ਨਾਲ ਸੰਬੰਧਿਤ ਮਸਲਿਆਂ ਤੇ ਵਿਚਾਰ ਕਰੇਗੀ। ਕਿਸਾਨ ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨਾਂ ਦੇ ਵਾਰਸਾਂ ਨੂੰ ਜੋ ਸਰਕਾਰੀ ਨੌਕਰੀਆਂ ਅਤੇ ਮੁਆਵਜ਼ਾ ਦੇਣ ਤੋਂ ਰਹਿ ਗਿਆ ਹੈ, ਉਸ ਸੰਬੰਧੀ ਸ਼੍ਰੀ ਸੰਯਮ ਅਗਰਵਾਲ ਜੀ ਨੂੰ ਨੋਡਲ ਅਫਸਰ ਬਣਾਇਆ ਗਿਆ ਹੈ। ਮਾਣਯੋਗ ਮੁੱਖ ਮੰਤਰੀ ਜੀ ਵੱਲੋਂ ਇਕੱਤੀ ਮਾਰਚ ਵੀਹ ਸੌ ਚੌਵੀ ਤੱਕ ਬਕਾਇਆ ਰਹਿੰਦੇ ਕੇਸ ਦਾ ਨਿਪਟਾਰਾ ਕਰਨ ਦੀ ਹਦਾਇਤ ਕੀਤੀ ਗਈ ਹੈ। ਦੂਜਾ, ਸਹਿਕਾਰੀ ਅਦਾਰਿਆਂ ਵਿੱਚ ਕਰਜ਼ੇ ਨਾਲ ਸੰਬੰਧਿਤ ਵਨ ਟਾਈਮ ਸੈਟਲਮੈਂਟ ਸਕੀਮ ਸੰਬੰਧੀ ਸਰਕਾਰ ਵੱਲੋਂ ਸਿਧਾਂਤਕ ਤੌਰ ਤੇ ਸਹਿਮਤੀ ਪ੍ਰਗਟ ਕੀਤੀ ਗਈ ਹੈ ਅਤੇ ਇਸ ਸੰਬੰਧੀ ਨਬਾਰਡ ਬੈਂਕ ਨਾਲ ਮਸਲਾ ਵਿਚਾਰ ਕੇ ਨੀਤੀ ਬਣਾਈ ਜਾਵੇਗੀ। ਤੀਜਾ, ਜ਼ਮੀਨਾਂ ਦੀ ਤਕਸੀਮ ਸੰਬੰਧੀ ਮਾਣਯੋਗ ਮੁੱਖ ਮੰਤਰੀ ਜੀ ਨੇ ਫੈਸਲਾ ਕੀਤਾ ਕਿ ਪਿੰਡਾਂ ਵਿੱਚ ਇੱਕ ਜਨਵਰੀ ਵੀਹ ਸੌ ਚੌਵੀ ਤੋਂ ਤੇਰਾਂ ਅਪ੍ਰੈਲ ਵੀਹ ਸੌ ਚੌਵੀ ਤੱਕ ਕੈਂਪ ਲਗਾ ਕੇ ਵਿਵਾਦ ਰਹਿਤ ਜ਼ਮੀਨਾਂ ਦੀ ਤਕਸੀਮ ਕੀਤੀ ਜਾਵੇਗੀ। ਸਰਹੰਦ ਫੀਡਰ ਨਹਿਰ ਤੇ ਲੱਗੀਆਂ ਮੋਟਰਾਂ ਜਿਹੜੀਆਂ ਸਾਨੂੰ ਅਸੀਂ ਖੇਤਾਂ ਲਈ ਪਾਣੀ ਲੈਂਦੇ ਹਾਂ, ਇੱਕ ਜਨਵਰੀ ਵੀਹ ਸੌ ਤੇਈ ਤੋਂ ਉਹਨਾਂ ਦੇ ਸਾਰੇ ਜਿਹੜੇ ਆ ਬਿਜਲੀ ਦੇ ਕੋਈ ਉਹਨਾਂ ਤੇ ਬਿੱਲ ਨਹੀਂ ਲੱਗੂਗਾ, ਉਹ ਮਾਫ ਕੀਤੇ ਜਾਣਗੇ। ਅਵਾਰਾ ਪਸ਼ੂਆਂ ਅਤੇ ਅਵਾਰਾ ਕੁੱਤਿਆਂ ਦਾ ਸਰਕਾਰ ਇਕੱਤੀ ਮਾਰਚ ਵੀਹ ਸੌ ਚੌਵੀ ਤੱਕ ਕੋਈ ਨਾ ਕੋਈ ਹੱਲ ਕੱਢਣ ਦਾ ਭਰੋਸਾ ਦਿੱਤਾ ਗਿਆ ਅਤੇ ਪਾਲਤੂ ਪਸ਼ੂ ਅਤੇ ਖੁੱਲ੍ਹੇ ਛੱਡਣ ਤੇ ਸਖਤ ਕਾਰਵਾਈ ਕੀਤੀ ਜਾਊਗੀ। ਜਿਹੜੇ ਪਾਲਤੂ ਪਸ਼ੂ ਤੁਰੇ ਫਿਰਦੇ ਆ ਤੇ ਕੁੱਤੇ, ਉਹਨਾਂ ਤੇ ਸਖਤ ਕਾਰਵਾਈ, ਉਹ ਖੁੱਲ੍ਹੇ ਨਹੀਂ ਛੱਡਣ ਦਿੱਤੇ ਜਾਣਗੇ। ਜੰਗਲੀ ਜਾਨਵਰਾਂ ਵੱਲੋਂ ਕੀਤੇ ਜਾਂਦੇ ਫਸਲਾਂ ਦੇ ਨੁਕਸਾਨ ਨੂੰ ਰੋਕਣ ਲਈ ਪਿੰਡਾਂ ਦੇ ਕਲਸਟਰ ਬਣਾ ਕੇ ਬਾਰਾਂ ਬੋਰ ਦੀ ਜਿਹੜੀ ਬੰਦੂਕ ਆ ਉਹਨੂੰ ਮਨਜ਼ੂਰੀ ਆ, ਉਹਦੇ ਤੇ ਉਹਨਾਂ ਸ਼ਿਕਾਰ ਕਰ ਸਕਦੇ ਆ ਤੇ ਉਹਦੀ ਜਿਹੜੀ ਪ੍ਰਣਾਲੀ ਆ ਸ਼ਿਕਾਰ ਕਰਨ ਦੀ, ਉਹ ਵੀ ਸਰਲ ਜਿਹੜੀ ਆ ਕੀਤੀ ਜਾਵੇਗੀ।
ਪੰਜਾਬ ਵਿੱਚ ਜਿਹੜੇ ਬਿਜਲੀ ਦੇ ਪ੍ਰੀਪੇਡ ਮੀਟਰ ਨਹੀਂ ਲਗਾਏ ਜਾਣਗੇ। ਕਿਸਾਨਾਂ ਨੂੰ ਨੈਨੋ ਪੈਕਿੰਗ ਅਤੇ ਹੋਰ ਉਤਪਾਦ ਜਬਰੀ ਦੇ ਦੇਣ ਤੇ ਤੁਰੰਤ ਲਗਾਉਣ ਦਾ ਫੈਸਲਾ ਕੀਤਾ ਗਿਆ ਹੈ ਅਤੇ ਡਾਇਰੈਕਟਰ ਖੇਤੀਬਾੜੀ ਨੂੰ ਨਕਲੀ ਦਵਾਈਆਂ ਅਤੇ ਬੀਜ ਅਤੇ ਖਾਦਾਂ ਦੀ ਮਾਰਕੀਟਿੰਗ ਨੂੰ ਸਖਤੀ ਨਾਲ ਰੋਕਣ ਦੀ ਹਦਾਇਤ ਕੀਤੀ ਗਈ ਹੈ। ਹੜ੍ਹਾਂ ਨਾਲ ਗੰਨੇ ਦੀ ਫਸਲ ਜਾਂ ਹੋਰ ਫਸਲਾਂ ਦੇ ਨੁਕਸਾਨ ਲਈ ਗਿਰਦਾਵਰੀ ਕਰਨ ਲਈ ਪੱਤਰ ਜਾਰੀ ਕਰ ਦਿੱਤਾ ਗਿਆ ਹੈ। ਜਿਹੜੇ ਕਿਸਾਨਾਂ ਨੂੰ ਹੜ੍ਹੇ ਅਤੇ ਗੜਮਾਰੀ ਗੜੇਮਾਰੀ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਦੇਣੋਂ ਰਹਿ ਗਿਆ, ਉਹ ਇਕੱਤੀ ਮਾਰਚ ਵੀਹ ਸੌ ਤੇਈ ਤੱਕ ਜਾਰੀ ਕਰ ਦਿੱਤਾ ਜਾਵੇਗਾ। ਮੁੱਖ ਮੰਤਰੀ ਪੰਜਾਬ ਜੀ ਨੇ ਵੀ ਭਰੋਸਾ ਦਿੱਤਾ, ਰਾਜ ਦੇ ਪਾਣੀਆਂ ਦੇ ਹੱਕ ਲਈ ਸਰਕਾਰ ਦ੍ਰਿੜਤਾ ਨਾਲ ਕੇਂਦਰ ਨਾਲ ਲੜਾਈ ਲੜੇਗੀ। ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਪਾਣੀਆਂ ਦੇ ਮਸਲੇ ਲਈ ਸਰਕਾਰ ਦਾ ਸਾਥ ਦੇਣ ਦਾ ਭਰੋਸਾ ਦਵਾਇਆ ਗਿਆ ਹੈ। ਸਹਿਕਾਰੀ ਸਭਾਵਾਂ ਵਿੱਚ ਨਵੇਂ ਖਾਤੇ ਖੋਲ੍ਹਣ ਤੇ ਲਗਾਈ ਪਾਬੰਦੀ ਪਹਿਲੀ ਜਨਵਰੀ ਤੋਂ ਹਟਾ ਲਈ ਜਾਵੇਗੀ। ਆਬਾਦਕਾਰਾਂ ਤੇ ਗੰਨਾ ਕਾਸ਼ਤਕਾਰਾਂ ਦੇ ਮਸਲਿਆਂ ਤੇ ਸਰਕਾਰ ਵੱਲੋਂ ਇੱਕ ਸਬ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਗਿਆ ਹੈ। ਜ਼ਮੀਨਾਂ ਦੇ ਮਾਹਿਰ ਵਿਅਕਤੀਆਂ ਤੋਂ ਸਰਕਾਰ ਸਲਾਹ ਲੈ ਕੇ ਇਸ ਮਸਲੇ ਦੀ ਅਗਲੇਰੀ ਕਾਰਵਾਈ ਕਰੇਗੀ। ਇਹ ਮੀਟਿੰਗਾਂ ਦੇ ਵਿੱਚ ਅੱਜ ਸਾਡੇ ਨਾਲ ਫਾਈਨਲ ਕੀਤਾ ਗਿਆ। ਇਸ ਤੋਂ ਬਾਅਦ ਅਗਲੀ ਜਿਹੜੀ ਸਬ ਕਮੇਟੀ ਦੀ ਸਾਡੀ ਮੀਟਿੰਗ ਆ, ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਹੋਵੇਗੀ। ਉਸ ਤੋਂ ਜਿਹੜੀ ਅਗਲੀਆਂ ਮੀਟਿੰਗਾਂ ਨੇ, ਜਿਹੜੀ ਪੂਰੀ ਫੁੱਲ ਮੀਟਿੰਗ ਹਰੇਕ ਦੋ ਮਹੀਨੇ ਬਾਅਦ ਕਿਸਾਨਾਂ ਨਾਲ ਉਹਨਾਂ ਨੇ ਭਰੋਸਾ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਇਹ ਫੁੱਲ ਮੀਟਿੰਗ ਕਰਕੇ ਤੁਹਾਡੇ ਮਸਲੇ ਹੱਲ ਕਰਿਆ ਕਰਾਂਗੇ।
ਸੈਟਲਮੈਂਟ ਤਾਂ ਰਹਿ ਨਹੀਂ ਸਰ।
ਜਿਹੜੇ ਪੰਜ ਕਿਸਾਨਾਂ ਦਾ ਜ਼ਿਕਰ ਕੀਤਾ ਗਿਆ, ਕਿਹੜੇ ਕਿਸਾਨ ਆਗੂ ਹੋਣਗੇ?
ਉਹ ਸੰਯੁਕਤ ਕਿਸਾਨ ਮੋਰਚਾ ਆਪਣੀ ਮੀਟਿੰਗ 'ਚ ਤੈਅ ਕਰੇਗਾ। ਪੰਜ ਕਿਸਾਨ ਆਗੂ ਜਿਹੜੇ ਉਹ ਸਬ ਕਮੇਟੀ 'ਚ ਦਿੱਤੇ ਜਾਣਗੇ। ਅਸੀਂ ਆਪਣੀ ਆਉਣ ਵਾਲੀ ਮੀਟਿੰਗ 'ਚ ਇਸ ਮਾਮਲੇ 'ਚ ਆਗੂ ਤੈਅ ਕਰਾਂਗੇ, ਉਹਨਾਂ ਨੂੰ ਭੇਜਾਂਗੇ ਉਸ ਮੀਟਿੰਗ 'ਚ।
ਸੰਤੁਸ਼ਟ ਹੋ ਤੁਸੀਂ ਇਸ ਬੈਠਕ ਤੋਂ ਸਰਕਾਰ ਦੇ ਨਾਲ?
ਦੇਖੋ, ਬੈਠਕ ਇੱਕ ਚੰਗੇ ਮਾਹੌਲ 'ਚ ਹੋਈ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਸਾਨੇ ਮੰਗਾਂ ਦਾ ਆਪਣਾ ਮੰਗ ਪੱਤਰ, ਅਠਾਰਾਂ ਮੰਗਾਂ ਸਾਡੀਆਂ ਫੌਰੀ ਸੀ ਔਰ ਕੁਝ ਨੀਤੀਗਤ ਮੰਗਾਂ ਸੀ। ਨੀਤੀਗਤ ਮੰਗਾਂ 'ਚ ਅਸੀਂ ਕੇਂਦਰ ਨਾਲ ਵੀ ਇਹ ਇਸ਼ੂ ਉਠਾਉਣਾ ਚਾਹੁੰਦੇ ਸੀਗੇ ਔਰ ਇਸ 'ਚ ਘੱਟੋ ਘੱਟ ਕੁਝ ਮਾਮਲਿਆਂ ਤੇ, ਜਿਵੇਂ ਐਮਐਸਪੀ ਦਾ ਸਵਾਲ ਹੈ ਜਾਂ ਹੋਰ ਗੱਲਾਂ ਤੇ, ਮੁੱਖ ਮੰਤਰੀ ਨੇ ਇਹ ਕਿਹਾ ਕਿ ਅਸੀਂ ਇਸ ਮਾਮਲੇ 'ਚ ਸੈਂਟਰ ਨੂੰ ਲਿਖਾਂਗੇ ਸਾਰਾ ਕੁਝ, ਔਰ ਜੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਇਸ ਮਾਮਲੇ ਤੇ ਕੋਈ ਸੰਘਰਸ਼ ਛੇੜਦੀਆਂ ਤਾਂ ਪੰਜਾਬ ਸਰਕਾਰ ਉਸ 'ਚ ਆਪਣੇ ਕਿਸਾਨਾਂ ਦੇ ਨਾਲ ਖੜੇਗੀ। ਇਸੇ ਤਰ੍ਹਾਂ ਪਾਣੀਆਂ ਦੇ ਸਵਾਲ ਤੇ ਉਹਨਾਂ ਨੇ ਕਿਹਾ, ਜਿਹੜੀਆਂ ਫੌਰੀ ਗੱਲਾਂ ਸੀ, ਜਿਵੇਂ ਕਰਜ਼ੇ ਨਾਲ ਸੰਬੰਧਿਤ ਮਾਮਲਾ ਆ, ਇਹ ਵੱਡਾ ਮਾਮਲਾ ਆ, ਇਹਦੇ 'ਚ ਸੈਂਟਰ ਨੂੰ ਵੀ ਕਦਮ ਪੁੱਟਣੇ ਪੈਣੇ ਨੇ, ਪਰ ਕੋਆਪਰੇਟਿਵ ਅਦਾਰਿਆਂ ਦੇ ਵਿੱਚ ਵਨ ਟਾਈਮ ਸੈਟਲਮੈਂਟ ਨਹੀਂ ਸੀ। ਅੱਜ ਪ੍ਰਿੰਸੀਪਲ ਸਹਿਮਤੀ ਸਰਕਾਰ ਨੇ ਦੇ ਦਿੱਤੀ ਹੈ ਔਰ ਇਹ ਸਾਡੇ ਨਾਲ ਵਾਅਦਾ ਕੀਤਾ ਗਿਆ ਕਿ ਟਾਈਮ ਬਾਉਂਡ ਇਹਦੇ ਤੇ ਪਾਲਿਸੀ ਆ ਜਿਹੜੀ ਉਹ ਇੰਟਰੋਡਿਊਸ ਕਰ ਦਿੱਤੀ ਜਾਊਗੀ। ਇਸ ਨੂੰ ਸਬ ਕਮੇਟੀ ਦੇ ਵਿੱਚ ਵਿਚਾਰ ਕੇ ਵਾਅਦਾ ਇਹ ਹੈ ਵੀ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਇਹ ਮਾਮਲਾ ਪਾਲਿਸੀ ਦੇ ਰੂਪ 'ਚ ਲਿਆਂਦਾ ਜਾਊ।
ਜਵਾਬ ਪੂਰਾ ਹੋ ਗਿਆ।
ਜਿਹੜਾ ਹੈਗਾ ਉਹ ਵੱਡੀ ਜ਼ਿੰਮੇਵਾਰੀ ਵੀ ਤਾਂ ਉੱਤੇ ਕਿੰਨਾ ਰੁਪਇਆ ਮਿਲੂਗਾ, ਗੱਲਬਾਤ ਹੋਈ ਕਿੰਨਾ ਪੈਸਾ ਮਿਲੇਗਾ?
ਅਸੀਂ ਅਸੀਂ ਹੜ੍ਹਾਂ ਤੇ ਗੜੇਮਾਰੀ ਤੇ ਉਹਨਾਂ ਨੂੰ ਕਿਹਾ ਸੀ ਕਿ ਤੁਹਾਡਾ ਮੁਆਵਜ਼ਾ ਢੁਕਵਾਂ ਨਹੀਂ ਹੈ, ਤੁਸੀਂ ਜਿੰਨਾ ਦਿੱਤਾ ਆ ਉਹ ਵੀ ਇਕਸਾਰ ਨਹੀਂ।
ਉਹ ਨਹੀਂ ਹੈਗਾ ਵਾਇਰਲੈਸ ਯਾਰ।
ਅਠਾਹਠ ਸੌ ਕੁਛ ਰੁਪਈਏ ਦਿੱਤਾ, ਉਹ ਕਈ ਥਾਵਾਂ ਤੇ ਗਰਦੌਰੀ ਜਿੱਥੇ ਹੋਈ ਸੀ ਕੁਛ ਨੂੰ ਮਿਲ ਗਿਆ, ਕੁਛ ਨੂੰ ਨਹੀਂ ਮਿਲਿਆ। ਇਸ 'ਚ ਡੀਸੀਆਂ ਕੋਲੇ ਜਦੋਂ ਜਾਂਦੇ ਆ ਤਾਂ ਸਾਡੇ ਕੋਲ ਇਹ ਗੱਲ ਆਉਂਦੀ ਹੈ ਕਿ ਡੀਸੀ ਇਹ ਕਹਿੰਦੇ ਸਾਡੇ ਕੋਲੇ ਸਫੀਸ਼ੀਐਂਟ ਫੰਡ ਨਹੀਂ। ਅੱਜ ਇਸ ਮੀਟਿੰਗ 'ਚ ਇਹ ਤੈਅ ਹੋ ਗਿਆ ਕਿ ਇਸ ਮਾਮਲੇ 'ਚ ਜਿੰਨੇ ਵੀ ਸਾਰੀ ਰਿਪੋਰਟ ਮੰਗ ਲਈ ਜਾਊ, ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਜਿਹੜਾ ਹੜ੍ਹਾਂ ਦਾ ਮੁਆਵਜ਼ਾ ਆ ਉਹ ਫੰਡਸ ਮੁਹੱਈਆ ਕਰਾਏ ਜਾਣਗੇ।
ਕਿੰਨਾ ਮੰਗਿਆ ਤੁਸੀਂ ਸਰਕਾਰ?
ਅਸੀਂ ਅਸੀਂ ਸਰਕਾਰ ਤੋਂ ਪੰਜਾਹ ਹਜ਼ਾਰ ਰੁਪਈਆ ਨੁਕਸਾਨ ਦਾ ਮੁਆਵਜ਼ਾ ਮੰਗਿਆ, ਗੰਨੇ ਲਈ ਅਸੀਂ ਸੱਤਰ ਹਜ਼ਾਰ ਰੁਪਈਆ ਮੰਗਿਆ। ਸਰਕਾਰ ਹੁਣ ਇਹਦੇ 'ਚ ਕੀ ਦਿੰਦੀ ਹੈ, ਪਰ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਜਿੰਨਾ ਵੀ ਅਸੀਂ ਦੇਣਾ ਆ ਉਹ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਫੰਡ ਰਿਲੀਜ਼ ਕਰਾਂਗੇ। ਸਵਾਲ ਇਹ ਹੈ ਕਿ ਵੀ ਹੁਣ ਇਸ ਨੂੰ ਸਬ ਕਮੇਟੀ ਦੀ ਮੀਟਿੰਗ 'ਚ ਅਸੀਂ ਲਿਆਵਾਂਗੇ ਕਿ ਆਹ ਪਿੰਡਾਂ ਦੇ ਜਿਹੜੇ ਕੇਸ ਨੇ ਇੱਥੇ ਜਾਰੀ ਕਰੋ, ਡੀਸੀਆਂ ਦੀਆਂ ਜਿਹੜੀਆਂ ਰਿਪੋਰਟਾਂ ਨੇ। ਪੰਜਾਹ ਹਜ਼ਾਰ ਰੁਪਈਆ ਪਰ ਏਕੜ।
ਲੰਪੀ ਸਕਿਨ ਦਾ ਕੀ ਬਣਿਆ ਜੀ? ਲੰਪੀ
ਲੰਪੀ ਸਕਿਨ ਤੇ ਇਸ ਮਾ ਇਸ ਮੀਟਿੰਗ 'ਚ ਅਸੀਂ ਹਾਲੇ ਕੋਈ ਚਰਚਾ ਨਹੀਂ ਕੀਤੀ, ਇਸ ਨੂੰ ਸਬ ਕਮੇਟੀ ਦੀ ਮੀਟਿੰਗ 'ਚ ਚਰਚਾ 'ਚ ਆਊਗੀ ਇਹ ਗੱਲ। ਹੜ੍ਹਾਂ ਤੇ ਗੜੇਮਾਰੀ ਦੇ ਸਵਾਲ ਦੇ ਉੱਪਰ ਅੱਜ ਚਰਚਾ ਹੋਈ ਹੈ ਔਰ ਉਹਦੇ 'ਚ ਜਿਹੜੀ ਸਰਕਾਰ ਦਾ ਜਿਹੜਾ ਇਕਸਾਰ ਰਵੱਈਆ ਨਹੀਂ, ਉਸ ਗੱਲ ਦੇ ਉੱਪਰ ਅਸੀਂ ਸਰਕਾਰ ਨੂੰ ਜ਼ਰੂਰ ਲਿਆਂਦਾ ਔਰ ਉਹਨਾਂ ਨੇ ਕਿਹਾ ਕਿ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਇਹ ਸਾਰੇ ਜਿਹੜੇ ਪੈਂਡਿੰਗ ਕੇਸ ਨੇ ਜਾਂ ਹੋਰ ਸਾਰਾ ਕੁਛ ਹੈ ਕੀਤਾ ਜਾਊ ਔਰ ਗੰਨੇ ਦੇ ਮਾਮਲੇ 'ਚ ਵਿਸ਼ੇਸ਼ ਗਰਦੌਰੀ ਦਾ ਹੁਕਮ ਹੈ ਉਹ ਵੀ ਕੰਪਲੀਟ ਕਰਕੇ ਉਹਨਾਂ ਦਾ ਮੁਆਵਜ਼ਾ ਜਾਰੀ ਕੀਤਾ ਜਾਊ। ਦੇਖੋ, ਅਸੀਂ ਆਪਣੀ ਮੰਗ ਕੀਤੀ ਹੈ, ਉਹਨਾਂ ਨੇ ਕੀ ਦੇਣਾ ਹੈ ਇਕੱਤੀ ਮਾਰਚ ਨੂੰ ਹੈ, ਆਉਣ ਵਾਲਾ ਸਮਾਂ ਦੱਸੂਗਾ ਇਸ ਮਾਮਲੇ 'ਚ ਮੁੱਖ ਮੰਤਰੀ ਸਾਹਿਬ ਦਾ ਭਰੋਸਾ ਕਿੰਨਾ ਇਸ ਮਾਮਲੇ ਤੇ ਖਰਾ ਉਤਰਦਾ ਆ। ਸਬ ਕਮੇਟੀ ਦੀ ਮੀਟਿੰਗ ਦੇ ਵਿੱਚ ਇਸ ਗੱਲ ਦੇ ਉੱਪਰ ਅੱਗੇ ਚਰਚਾ ਹੋਏਗੀ।
ਲਗਭਗ ਦੋ ਘੰਟੇ ਦਾ ਸਮਾਂ ਲੱਗਿਆ ਗੱਲਬਾਤ ਦਾ। ਪੈਂਤੀ ਚਾਲੀ ਮੰਗਾਂ ਸੀਗੀਆਂ, ਉਹ ਮੰਗਾਂ ਤੇ ਸਾਰੀਆਂ ਤੇ ਗੱਲ ਹੋਈ ਹੈ ਡਿਟੇਲ 'ਚ। ਸਾਡੀ ਦੂਜੀ ਟੀਮ ਇੱਕ ਉਹ ਮੰਗਾਂ ਦਾ ਚਾਰਟ ਛਪਾ ਕੇ ਲਿਆ ਰਹੀ, ਜਿਹੜੀਆਂ ਜਿਹੜੀਆਂ ਮੰਗਾਂ ਤੇ ਉਹਨਾਂ ਨੇ ਹਾਂ ਹੂੰ ਕਹੀ ਹੈ, ਉਸ ਨੂੰ ਦੇ ਕੇ ਜਾਣਗੇ। ਅੰਦਰੋਂ ਟੀਮ ਆਉਣ ਵਾਲੀ ਹੈ ਸਾਡੀ, ਉਹ ਰੋਟੀ ਖਾ ਕੇ ਉਹ ਲੈ ਕੇ ਆ ਰਹੇ।
ਪਰ ਜਵਾਨੀ ਜੀ ਤਾਂ ਗੱਲਬਾਤ ਯਾਦ ਹੋ ਗਈ ਨਾ, ਕਿਤੇ ਹਾਂ ਕਹਿਤੀ ਹੈ ਜੀ, ਉਹ ਦੱਸ ਦਿਓ ਜੀ ਬਸ।
ਜ਼ਬਾਨੀ ਬਥੇਰਾ ਕੁਛ ਜ਼ਿਆਦਾ, ਜ਼ਬਾਨੀ ਵਾਲੀਆਂ ਗੱਲਾਂ ਤੁਹਾਨੂੰ ਦੱਸ ਦਿੰਦੇ ਆ।
ਹੋਣਗੇ ਜੋਤੋਂ ਹਟਦੇ ਨਹੀਂ।
ਪਹਿਲੀ ਤਾਂ ਗੱਲ ਉਹਨਾਂ ਨੇ ਇਹ ਮੰਨੀ ਹੈ ਵੀ ਜਿਹੜੇ ਦਿੱਲੀ ਮੋਰਚੇ ਦੇ ਕਿਸਾਨ ਸ਼ਹੀਦ ਹੋਏ ਸੀ, ਲਗਭਗ ਦੋ ਸੌ ਸੱਤਰ ਕਿਸਾਨ ਉਹ ਨੇ ਜਿਨ੍ਹਾਂ ਨੂੰ ਕੋਈ ਨੌਕਰੀ ਨਹੀਂ ਮਿਲੀ, ਇੱਕ ਸੌ ਪੈਂਤੀ ਕਿਸਾਨ ਉਹ ਨੇ ਜਿਨ੍ਹਾਂ ਨੂੰ ਪੰਜ ਲੱਖ ਮੁਆਵਜ਼ਾ ਵੀ ਨਹੀਂ ਮਿਲਿਆ। ਉਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਊਗਾ ਤੇ ਉਹਨਾਂ ਨੂੰ ਨੌਕਰੀ ਵਾਲੇ ਜਿਹੜੇ ਦੋ ਸੌ ਸੱਤਰ ਬਾਕੀ ਨੇ ਉਹਨਾਂ ਨੂੰ ਨੌਕਰੀ ਵੀ ਦਿੱਤੀ ਜਾਊਗੀ। ਉਹਨਾਂ ਨੇ ਗੱਲ ਹਾਂ ਇਹ ਕਹਿਤੀ ਹੈ ਪਹਿਲੀ ਗੱਲ ਤਾਂ ਇਕੱਤੀ ਮਾਰਚ ਤੱਕ।
ਮਾਰਚ ਤੱਕ, ਇਕੱਤੀ ਮਾਰਚ ਤੱਕ, ਇਕੱਤੀ ਮਾਰਚ ਤੱਕ।
ਤੇ ਦੂਜੀ ਇਹ ਸ਼ਹੀਦਾਂ ਦੇ ਮੁਆਵਜ਼ੇ ਦੀ ਗੱਲ ਕੀਤੀ ਹੈ ਉਹਨਾਂ ਨੇ, ਇਕੱਤੀ ਮਾਰਚ ਤੱਕ ਇਹ ਮੁਕੰਮਲ ਹੋ ਜੂਗੀ।
ਉਹਨੂੰ ਚੋਣ ਜਾਬਤਾ ਲੱਗ ਜੂ।
ਤੇ ਸ਼ਹੀਦਾਂ ਦੀ ਯਾਦਗਾਰ ਵਾਸਤੇ ਕੋਈ ਜ਼ਮੀਨ ਜਮੂਨ ਦੀ ਗੱਲ ਸੀਗੀ, ਉਹ ਕਹਿੰਦੇ ਕਿਸੇ ਹਾਈਵੇ ਤੇ ਦੇਖਾਂਗੇ, ਕੋਈ ਜੇ ਹਾਈਵੇ ਤੁਸੀਂ ਬਣਨ ਦਿਓਗੇ, ਭਾਰਤਮਾਲਾ ਪ੍ਰੋਜੈਕਟ ਦੀ ਕੋਈ ਵੱਡੀ ਸੜਕ ਦੇਖਾਂਗੇ, ਉੱਥੇ ਜ਼ਮੀਨ ਦੇਖਾਂਗੇ ਤੇ ਫਿਰ ਯਾਦਗਾਰ ਬਣਾਵਾਂਗੇ, ਫਿਰ ਕਿਤੇ ਗੱਲਬਾਤ ਗਾਂਹ ਤੁਰੂਗੀ। ਉਹ ਉੱਧਰ ਨੂੰ ਚੱਲੀ ਹੈ ਗੱਲ।
ਤੇ ਦੂਜੀ ਕੋਆਪਰੇਟ ਬੈਂਕਾਂ ਦੇ ਵਿੱਚ ਵਨ ਟਾਈਮ ਸੈਟਲਮੈਂਟ ਦੀ ਗੱਲ ਕਰਜ਼ੇ ਦੀ ਕੀਤੀ ਸੀ ਵੀ ਵਨ ਟਾਈਮ ਸੈਟਲਮੈਂਟ ਹੋਣਾ ਚਾਹੀਦਾ, ਕਿਉਂਕਿ ਜਿਹੜੀਆਂ ਲੈਂਡ ਮਾਰਗੇਜ ਬੈਂਕ ਹੈ ਨਬਾਰਡ ਬੈਂਕ, ਉਹ NABARD bank one time settlement ਨਹੀਂ ਕਰ ਰਿਹਾ। ਬਾਕੀ ਜਿਹੜੀਆਂ ਕਮਰਸ਼ੀਅਲ ਬੈਂਕਾਂ ਨੇ ਉਹ ਵਨ ਟਾਈਮ ਸੈਟਲਮੈਂਟ ਕਰਕੇ ਕਿਸਾਨਾਂ ਦੇ ਕਰਜ਼ੇ ਦਾ ਨਿਬੇੜਾ ਕਰ ਰਹੀਆਂ ਨੇ। ਇਸ ਕਰਕੇ ਨਬਾਰਡ ਬੈਂਕ ਨੂੰ ਹਦਾਇਤ ਕੀਤੀ ਜਾਵੇ ਵਨ ਟਾਈਮ ਸੈਟਲਮੈਂਟ ਕਰਕੇ ਉਹ ਕਰਜ਼ੇ ਦੇ ਨਿਬੇੜੇ ਕਰੇ। ਇਹ ਤੇ ਉਹਨਾਂ ਨੇ ਕਿਹਾ ਵੀ ਅਸੀਂ ਇਹ ਲਈ ਚਿੱਠੀ ਚੁੱਠੀ ਲਿਖਾਂਗੇ।
ਇੱਕ ਮਿੰਟ ਰੁਕ ਜਾਓ, ਤੁਸੀਂ ਪਹਿਲਾਂ ਕਰ ਲਓ।
ਅਗਲੀ ਗੱਲ ਜਿਹੜੀ ਸੀਗੀ ਜ਼ਮੀਨਾਂ ਦੀ ਤਕਸੀਮ ਦੇ ਵੱਡੇ ਰੌਲੇ ਪੈਂਦੇ ਆ। ਉਹਨਾਂ ਨੇ ਮਤਲਬ ਮੁੱਖ ਮੰਤਰੀ ਨੇ ਇਹ ਗੱਲ ਰੱਖੀ ਆ ਵੀ ਜਿਹੜੀ ਜ਼ਮੀਨਾਂ ਦੀ ਤਕਸੀਮ ਆ ਉਹ ਅਸੀਂ ਉਹਨਾਂ ਨੂੰ ਚਿੱਠੀ ਲਿਖਾਂਗੇ, ਡੀਸੀਆਂ ਨੂੰ ਚਿੱਠੀ ਲਿਖਾਂਗੇ ਤੇ ਪਿੰਡਾਂ ਦੇ ਵਿੱਚ ਜਿਹੜਾ ਮਹਿਕਮਾ ਉਹ ਜਾ ਕੇ ਪਿੰਡਾਂ ਦੇ ਵਿੱਚ ਹੋ ਕੇ ਮਾਰੂਗਾ ਵੀ ਅੱਜ ਭਾਈ ਫਲਾਣਾ ਪਿੰਡ ਦੇ ਵਿੱਚ ਅਸੀਂ ਜ਼ਮੀਨਾਂ ਦੇ ਤਕਸੀਮ ਭਰਾਵਾਂ ਦੀ ਵੰਡ ਜਿੱਤੇ ਸਹਿਮਤੀ ਆ। ਜਿਹੜੇ ਕੋਰਟਾਂ ਦੇ ਕੇਸ ਚੱਲਦੇ ਆ ਉਹ ਵੱਖਰੀ ਗੱਲ ਆ, ਜਿਨ੍ਹਾਂ ਦੇ ਸਹਿਮਤੀ ਆ ਉਹਨਾਂ ਦੇ ਸਹਿਮਤੀ ਕਰਕੇ ਉਹ ਬੰਦੇ ਇੱਕ ਦੂਜੇ ਤੇ ਉਹ ਦਸਤਖਤ ਕਰਕੇ ਅੰਗੂਠੇ ਲਾ ਦੇਣਗੇ, ਉਹਨਾਂ ਦੀ ਤਕਸੀਮਾਂ ਹੋ ਜਾਣਗੀਆਂ। ਇਹ ਕੰਮ ਅਸੀਂ ਫੌਰੀ ਨਿਬੇੜਾਂਗੇ, ਸਰਕਾਰ ਨੇ ਆਪਣੀ ਜ਼ਿੰਮੇਵਾਰੀ ਦੇ ਤਹਿਤ ਇਹ ਗੱਲ ਕੀਤੀ ਹੈ। ਤੇ ਇੱਕ ਜੰਗਲੀ ਜ਼ਮੀਨਾਂ ਦੇ ਵਿੱਚ ਜਿਹੜਾ ਇੱਕ ਅਵਾਰਾ ਪਸ਼ੂਆਂ ਵਾਲੀ ਆਈ ਸੀ ਤੇ ਨਾਲ ਜੰਗਲੀ ਜ਼ਮੀਨਾਂ ਦੇ ਵਿੱਚ ਸੂਰ ਵਗੈਰਾ ਜਿਹੜੇ ਨੁਕਸਾਨ ਕਰਦੇ ਨੇ, ਉਹ ਗੱਲ ਆਈ। ਅਵਾਰਾ ਪਸ਼ੂਆਂ ਦੀ ਉਹਨਾਂ ਨੇ ਕਹੀ ਆ ਵੀ ਬੀੜਾਂ ਦੇ ਵਿੱਚ ਜਿਹੜੇ ਵੱਡੇ ਵੱਡੇ ਬੀੜ ਆ, ਜਿਵੇਂ ਪਟਿਆਲੇ ਵਾਲਾ ਬੀੜ ਹੈ ਤੇ ਸੰਗਰੂਰ ਦੇ ਵਿੱਚ ਇੱਕ ਹੈਗਾ ਸੋਹੀਆਂ ਵਾਲਾ ਬੀੜ ਹੈ, ਜਿਹਨੇ ਬੜਬਰ ਵਾਲਾ ਬੀੜ ਹੈ, ਉਹਨਾਂ ਬੀੜਾਂ ਦੇ ਵਿੱਚ ਉਹਨਾਂ ਦੀ ਚਰਗਾਹ ਬਣਾ ਕੇ ਉਹਨਾਂ ਦੇ ਸਾਂਭ ਸੰਭਾਲ ਦਾ ਪ੍ਰਬੰਧ ਕਰਕੇ ਪਸ਼ੂਆਂ ਨੂੰ ਉੱਥੇ ਡੱਕਣ ਦੀ ਉਹਦੇ ਪ੍ਰਬੰਧ ਕਰਨ ਦੀ ਕੀਤੀ ਹੈ। ਤੇ ਜਿਹੜੇ ਸੂਰ ਨੇ, ਸੂਰ ਜਾਨੀ ਉੱਥੇ ਨੁਕਸਾਨ ਕਰਦੇ ਨੇ, ਇਹ ਬਾਰਡਰ ਏਰੀਏ ਦੇ ਵਿੱਚ ਸੂਰ ਨੁਕਸਾਨ ਕਰਦੇ ਨੇ ਫਸਲਾਂ ਦਾ, ਉਹਨਾਂ ਤੇ ਇਹਨਾਂ ਦੇ ਵਾਸਤੇ ਕਿਹਾ ਸੀ ਸਰਕਾਰ ਵੀ ਇਹ ਸਰਕਾਰ ਕਿਸਾਨ ਹੀ ਉਹਦਾ ਸ਼ਿਕਾਰ ਕਰ ਸਕਦੇ ਨੇ, ਸ਼ਿਕਾਰ ਕਰਨਾ। ਉਹਦੇ ਤਿੰਨ ਸੌ ਪੈਂਤੀ ਪੰਦਰਾਂ ਬੋਰ ਦੇ ਉਹਦੇ ਲਾਇਸੈਂਸ ਦਿੱਤੇ ਸੀ। ਉਹ ਕਹਿੰਦੇ ਵੀ ਪੰਦਰਾਂ ਬੋਰ ਦੀ ਲਾਇਸੈਂਸ ਦੀ ਜ਼ਮੀਨ ਜਿਹੜੀ ਬੰਦੂਕ ਹੈ ਉਹ ਕਾਰਗਰ ਨਹੀਂ, ਬਾਰਾਂ ਬੋਰ ਦੇ ਲਾਇਸੈਂਸ ਹੋਣੇ ਚਾਹੀਦੇ ਨੇ। ਉਹ ਕਿਹਾ ਉਹਨਾਂ ਨੇ ਮਿਲਣਗੇ ਤੇ ਤੁਸੀਂ ਕਿਸਾਨ ਸ਼ਿਕਾਰ ਕਰ ਸਕਦਾ, ਆਪਦੇ ਖੇਤ ਦੇ ਵਿੱਚ ਵੀ ਸ਼ਿਕਾਰ ਕਰ ਸਕਦਾ, ਦੂਜੇ ਖੇਤ ਤੇ ਵੀ ਉਹਨੂੰ ਪਾਬੰਦੀ ਹੈ, ਇਹ ਨਹੀਂ ਰੋਕੀ ਜਾਊਗੀ। ਇਹ ਇਹਨਾਂ ਦਾ ਹੋ ਗਿਆ। ਤੇ ਅਗਲੀ ਉਹਨਾਂ ਨੇ ਕੀਤੀ ਹੈ ਵੀ ਜਿਹੜੀ ਆਹ ਖੇਤਾਂ ਦਾ ਪਾਣੀ ਹੈ, ਨਹਿਰੀ ਪਾਣੀ ਦੀ ਸਮੱਸਿਆ ਤੇ ਗੱਲ ਕੀਤੀ ਹੈ ਉਹਨਾਂ ਨੇ। ਉਹਨਾਂ ਨੇ ਗੱਲ ਕਹੀ ਹੈ ਮੁੱਖ ਮੰਤਰੀ ਸਾਹਿਬ ਨੇ ਵੀ ਹਰੀਕੇ ਹੈੱਡ ਤੋਂ ਦੋ ਨਹਿਰਾਂ ਜਾ ਰਹੀਆਂ ਨੇ ਰਾਜਸਥਾਨ ਨੂੰ ਤੇ ਇੱਕ ਪੰਜਾਬ ਨੂੰ, ਉਹਦੇ ਚੋਂ ਇੱਕ ਨਹਿਰ ਅਸੀਂ ਹੋਰ ਕੱਢਾਂਗੇ ਜਿਹੜੀ ਪੰਜਾਬ ਦੇ ਵਿੱਚ ਪਾਣੀ ਨੂੰ ਪਾਣੀ ਦੇਊਗੀ। ਉਹ ਕੱਢਦੇ ਨੇ ਕਿ ਨਹੀਂ ਕੱਢਦੇ ਤਾਂ ਦੇਖੋ ਅੱਗੇ ਦੱਸਣਗੇ। ਉਹਨਾਂ ਨੇ ਇਹ ਗੱਲ
ਇਹ ਜਾਊ ਕਿੱਧਰ ਬਾਪੂ ਜੀ? ਕੋਈ ਰੂਟ ਰਾਟ ਦੱਸਿਆ ਮਾੜਾ ਮੋਟਾ?
ਰੂਟ ਰਾਟ ਦਾ ਕੁਝ ਨਹੀਂ ਅਜੇ ਦੱਸਿਆ, ਅਜੇ ਤਾਂ
ਨਹੀਂ, ਰੂਟ ਉਹਦੇ ਨਾਲ ਹੀ ਹੈ।
ਗੱਲਾਂ ਬਾਤਾਂ ਚ ਅਜੇ ਤਾਂ ਅਜੇ ਤਾਂ ਗੱਲਾਂ ਬਾਤਾਂ ਗਾ।
ਕਾਗਜ਼ ਦੇ ਵਿੱਚ ਗੱਲ ਕੀਤੀ ਹੈ, ਬਣੂਗੀ ਕਿ ਨਹੀਂ ਬਣੂਗੀ ਇਹ ਤਾਂ ਦੇਖੋ ਗਾਂਹ ਦੱਸ, ਨਾ ਸਾਨੂੰ ਰੂਟ ਦਾ ਪਤਾ ਉਹ ਕਿੱਧਰ ਦੀ ਹੋਊ ਸਾਨੂੰ ਨਹੀਂ ਪਤਾ, ਇਹ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਲਓ।
ਇਹ ਇਹ ਉਹਦੇ ਨਾਲ ਹੈ ਜਿਹੜੀ ਰਾਜਸਥਾਨ ਵਾਲੀ ਦੇ ਨਾਲ ਨਿਕਲੂਗੀ।
ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵੀ ਅਸੀਂ ਨਹਿਰ ਇੱਕ ਹੋਰ ਕੱਢਾਂਗੇ।
ਤਿੰਨ ਬਣਾਵਾਂਗੇ, ਤਿੰਨ ਬਣਾ
ਤੇ ਪੰਜਾਬ ਸਰਕਾਰ ਵਿੱਤੀ ਸੰਸਥਾ ਦੇ ਕੋਆਪਰੇਟਿਵ ਬੈਂਕਾਂ ਸੁਸਾਇਟੀਆਂ ਦੇ ਕਰਜ਼ੇ ਦੇ ਲਿਮਟਾਂ ਦੀ ਹੱਦ ਹੋਰ ਵਧਾਈ ਜਾਵੇ। ਉਹਨਾਂ ਨੇ ਕਿਹਾ ਵੀ ਇਹ ਵਧਾਵਾਂਗੇ, ਸੁਸਾਇਟੀਆਂ ਦੇ ਵਿੱਚ ਵੀ ਜਿਹੜੇ ਹੋਰ ਕਰਜ਼ੇ ਅਸੀਂ ਮਤਲਬ ਦੇਵਾਂਗੇ।
ਜਿਹੜੇ ਨਵੇਂ ਰਹਿੰਦੇ ਆ ਉਹਨਾਂ ਦੇ ਬਣਾਵਾਂਗੇ।
ਇੱਕ ਟਰੈਕਟਰਾਂ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਵੀ ਇਹ ਖਤਮ ਹੋ ਜਾਂਦੀ ਹੈ ਦਸ ਪੰਦਰਾਂ ਸਾਲ ਤੋਂ ਬਾਅਦ, ਇਹ ਸੰਦ ਪੁਰਾਣੇ ਹੋ ਜਾਂਦੇ ਨੇ, ਇਸ ਕਰਕੇ ਰਜਿਸਟ੍ਰੇਸ਼ਨ ਦੀ ਗੱਲ ਗੱਲ ਵਧਾਈ ਜਾਵੇ।
ਪੰਦਰਾਂ ਸਾਲ ਬਾਅਦ
ਇਹ ਉਹਨਾਂ ਨੇ ਹਾਂ ਹੂੰ ਜੀ ਕਹੀ ਹੈ ਵੀ ਚਿੱਠੀ ਲਿਖਾਂਗੇ ਤੇ ਕੀ ਕਰਦੇ ਨੇ ਇਹਦਾ ਮੈਨੂੰ ਬਹੁਤਾ ਨਹੀਂ ਗਾ ਪਤਾ।
ਸੈਂਟਰ ਦਾ ਪ੍ਰੋਗਰਾਮ
ਉਹਨਾਂ ਇਹ ਪੰਜ ਸਾਲ ਬਾਅਦ ਹੋ ਜਾਂਦਾ, ਪੰਜ ਸਾਲ ਬਾਅਦ।
ਤੇ ਅੰਮ੍ਰਿਤਸਰ ਦੀ ਇੱਕ ਦਸ ਸਬਜ਼ ਮੰਡੀ ਦੀ ਗੱਲ ਆਈ ਹੈ। ਉਹ ਅੰਮ੍ਰਿਤਸਰ ਦੀ ਸਬਜ਼ ਮੰਡੀ ਹੈ ਜਿਹੜੀ ਕਹਿੰਦੇ ਵੀ ਉੱਥੇ ਨਾ ਫੌਜੀ ਜਿਹੜਾ ਯੂਨਿਟ ਹੈ ਉਹ ਉਹਨੂੰ ਵਧਾਰਾ ਨਹੀਂ ਹੋਣ ਦੇ ਰਹੀ। ਇਸ ਕਰਕੇ ਉਹ ਫੌਜੀ ਮੰਡੀ ਸ਼ਿਫਟ ਕੀਤੀ ਜਾਵੇ। ਇਹ ਕੁਲਦੀਪ ਧਾਲੀਵਾਲ ਦਾ ਏਰੀਆ, ਉਹ ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਜ਼ਮੀਨ ਲੱਭ ਰਹੇ ਹਾਂ ਸਬਜ਼ ਮੰਡੀ ਵਾਸਤੇ। ਉਹ ਜਦੋਂ ਜ਼ਮੀਨ ਜੋ ਮਿਲ ਗਈ, ਅਸੀਂ ਸਬਜ਼ ਮੰਡੀ ਨੂੰ ਬਾਹਰ ਕਰ ਦਿਆਂਗੇ, ਸਬਜ਼ ਮੰਡੀ ਬਾਹਰ ਹੋ ਜੂ। ਜੇ ਐਂ ਕਰਾਉਣ ਦੇ ਬਹੁਤ ਜਿਹੜੀ ਲੰਮੀਆਂ ਗੱਲਾਂ ਨੇ, ਇਹ ਸਾਰੀਆਂ
ਤੁਹਾਡੀ
ਹਾਂ, ਥੋੜੀਆਂ ਦੂਜਾ
ਸਿੱਧੀਆਂ
ਸੰਤੁਸ਼ਟੀ
ਵਾਸਤੇ ਛੱਡ ਦੋ।
ਹੋਣਗੀਆਂ।
ਹੋਈ ਤੁਹਾਡੀ ਸੰਤੁਸ਼ਟੀ ਹੋਈ ਹੈ
ਤੁਸੀਂ
ਸੰਤੁਸ਼ਟ ਹੋ ਤੁਸੀਂ ਇਸ ਬੈਠਕ ਤੋਂ?
ਕਿ ਨਹੀਂ ਹੋਈ, ਗੱਲ ਇਹ ਹੈ।
ਦੇਖੋ, ਸਾਡੀ ਜਿਹੜੀ ਸੰਤੁਸ਼ਟੀ ਹੁੰਦੀ ਆ, ਤੁਹਾਨੂੰ ਐ ਸਾਫ਼ ਸ਼ਬਦਾਂ 'ਚ ਕਹਾਂ, ਸਾਡੀ ਸੰਤੁਸ਼ਟੀ ਤਾਂ ਉਦੋਂ ਹੁੰਦੀ ਆ ਜਦੋਂ ਸਾਡੇ ਹੱਥ 'ਚ ਕੁਛ ਆ ਜਾਂਦਾ। ਅਜੇ ਤਾਂ ਆਹ ਕਾਗਜ਼ ਸਾਡੇ ਹੱਥ 'ਚ, ਤੁਸੀਂ ਲੈਣਾ ਤੁਸੀਂ ਲੈ ਲਓ, ਜੇ ਇਹਦੇ ਨਾਲ ਤੁਹਾਡੀ ਤਸੱਲੀ ਹੁੰਦੀ ਹੈ।
ਨਹੀਂ ਮੰਨੇ ਆ ਤੁਹਾਡੀ ਮੰਗਾਂ ਨੂੰ, ਜੋ ਜੋ ਮੰਗਾਂ ਸੀ ਇਹ ਸਾਰੀ ਮੰਨ ਲਈ ਕਿ ਨਹੀਂ?
ਦੇਖੋ, ਅਸੀਂ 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 ਸਾਫ਼ ਤੇ ਬਹੁਤ ਸਪਸ਼ਟ ਹਾਂ, ਨਗਦ ਹੱਥ 'ਚ ਨਹੀਂ ਜਿੰਨਾ ਚਿਰ ਮਿਲਦੀ।
ਨਹੀਂ, ਅਜੇ ਤਾਂ ਗੱਲਾਂ ਬਾਤਾਂ ਨਹੀਂ, ਅਜੇ ਅਜੇ ਗੱਲਾਂ ਬਾਤਾਂ ਨਹੀਂ।
ਅਸੀਂ
ਆਜੋ, ਅੱਗੇ ਆਜੋ ਤੁਸੀਂ।
ਬਾਈ, ਇੱਕ ਨੂੰ ਬੋਲੀ ਜਾਣ ਬੋਲਣ ਦੋ ਨਾ।
ਅਜੇ ਤਾਂ ਕੁਝ ਨਹੀਂ ਹੈ।
ਨਹੀਂ
ਦੇਖੋ ਸਾਥੀਓ, ਦੋ ਦੋ ਗੱਲਾਂ ਨੇ, ਮੇਰੀ ਗੱਲ ਧਿਆਨ ਨਾਲ ਸੁਣ ਲਓ। ਇੱਕ ਮੰਗ ਮਨਵਾਉਣਾ, ਇੱਕ ਮੰਗ ਹਾਸਲ ਕਰਨਾ, ਇਹ ਦੋਨੇ ਗੱਲਾਂ ਵੱਖੋ ਵੱਖਰੀਆਂ ਨੇ।
ਨਹੀਂ, ਹਜੇ ਮੰਨੀ ਆ ਉਹਨਾਂ ਨੇ, ਮੰਗਾਂ ਮੰਨ ਲਈ।
ਮੰਗ ਮੰਨੀ ਗਈ, ਮੰਗ ਪ੍ਰਵਾਨ ਕਰ ਲਈ, ਹਾਸਲ ਕਰਨ ਵਾਸਤੇ ਤਾਂ ਜ਼ੋਰ ਲਾਉਣਾ ਪੈਣਾ, ਲੜਨਾ ਪੈਣਾ।
ਸੰਘਰਸ਼ ਕਰਨਾ ਪਊਗਾ, ਸੰਘਰਸ਼ ਸੰਘਰਸ਼ ਕਰਨਾ ਪਊਗਾ।
ਅੱਜ ਮੰਗਾਂ ਮੰਨੀਆਂ ਨੇ, ਹਾਸਲ ਕਰਨ ਵਾਸਤੇ ਆਰਡਰ ਲਾਉਣਾ ਪਊ। ਇਹ ਲੱਕੜ ਦੇ ਮੁੰਡੇ ਆ, ਇਹਦੇ ਤੇ ਬਹੁਤਾ ਨਹੀਂ ਵਿਸ਼ਵਾਸ ਕਰਨਾ ਚਾਹੀਦਾ।
ਹਾਂ,
ਇਹ ਤੁਹਾਨੂੰ ਅਸੀਂ
ਇਹ ਰੋਂਦੇ ਘੱਟ ਨੇ, ਇਹਨਾਂ ਗੱਲ ਲੱਕੜ ਵਾਲੇ ਰੋਂਦੇ ਘੱਟ ਆ।
ਇਹ ਰੋਂਦੇ ਘੱਟ ਆ ਬਸ ਜੀ।
ਹਾਂ, ਕੰਮ ਕਰ ਜਾਂਦੇ ਨੇ ਕਹਿਣ ਪੂਰਾ।
ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਸਰਕਾਰ ਦੇ ਨਾਲ ਇਹ ਲੜਾਈ ਤੁਹਾਡੇ ਸਹਿਯੋਗ ਨਾਲ, ਕੇਂਦਰ ਨਾਲ ਹੋਵੇ ਭਾਵੇਂ ਇਸ ਨਾਲ ਹੋਵੇ, ਇਹ ਜਾਰੀ ਰਹੂਗੀ, ਕਿਉਂਕਿ ਕਾਰਪੋਰੇਟ ਘਰਾਣੇ ਹਮਲੇ ਤੇ ਆਏ ਹੋਏ ਨੇ। ਉਹਨੇ ਤੁਹਾਡੇ ਬੱਚਿਆਂ ਨੂੰ, ਇਹਦੇ ਵਿੱਚ ਵੱਡਾ ਇੱਕ ਇਸ਼ੂ ਹੈ ਨਸ਼ਿਆਂ ਵਾਲਾ ਇਸ਼ੂ, ਜਿਹਤੇ ਸਰਕਾਰ ਨੂੰ ਅਸੀਂ ਕਿਹਾ ਵੀ ਇਹਦੇ ਤੇ ਤੁਸੀਂ ਵੀ ਜਿੰਨੇ ਬੈਠੇ ਹੋ, ਇਹ ਤੋਂ ਤੁਸੀਂ ਵੀ ਪ੍ਰਭਾਵਿਤ ਹੋ, ਅਸੀਂ ਵੀ ਪ੍ਰਭਾਵਿਤ ਹਾਂ। ਇਹ ਨਸ਼ਿਆਂ ਤੇ ਕੋਈ ਪੈਸਾ ਨਹੀਂ ਲੱਗਦਾ। ਇਹਨੂੰ ਇਹਨੂੰ ਇਹਦੇ ਵੱਡੇ ਮਗਰਮੱਛਾਂ ਨੂੰ ਫੜੋ, ਉਹਨਾਂ ਨੂੰ ਅੰਦਰ ਡੱਕੋ। ਆ ਜਿਹੜਾ ਤੁਹਾਡਾ ਤਰੀਕਾ ਹੈ ਬਣਾ ਹੋਇਆ ਵੀ ਸੱਤ ਹਜ਼ਾਰ ਬੰਦਿਆਂ ਤੇ ਅਸੀਂ ਪਰਚੇ ਦਰਜ ਕਰਕੇ ਜੇਲ੍ਹਾਂ 'ਚ ਬੰਦ ਕਰਤੇ, ਇੰਨੀ ਅਸੀਂ ਰਿਕਵਰੀ ਕਰ ਲਈ, ਇੰਨੀਆਂ ਅਸੀਂ ਜਾਇਦਾਦਾਂ ਜ਼ਬਤ ਕਰਤੀਆਂ। ਇਹ ਕਾਗਜ਼ੀ ਡਰਾਮਾ ਨਾ ਕਰੋ, ਇਹਨੂੰ ਪੱਕੇ ਤੌਰ ਤੇ ਹੱਲ ਕਰੋ। ਇਹ ਤੇ ਕੋਈ ਪੈਸਾ ਨਹੀਂ ਲੱਗਦਾ, ਕੋਈ ਇਕੋਨਮੀ ਨਹੀਂ ਲੱਗਦੀ। ਇਹ ਸਿਰਫ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਦਬਾਅ ਪਾ ਕੇ ਬੰਦ ਕਰਨਾ। ਲੋਕ ਤੁਹਾਡਾ ਸਹਿਯੋਗ ਦੇਣਗੇ ਇਹ ਕੰਮ।